ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਪੌਂਚੇ ਦੀ ਸਿਲਾਈ ਕਿੱਦਾਂ ਲਾਉਣੀ ਆ। ਦੇਖੋ, ਜਦੋਂ ਆਪਾਂ ਨਾ ਪੌਂਚੇ ਦੀ ਸਿਲਾਈ ਲਾ ਲੈਂਦੇ ਆ, ਕਈ ਵਾਰੀ ਨਾ ਆਪਣੇ ਸਿਲਾਈ ਲਾਉਣ ਤੋਂ ਬਾਅਦ ਪਿੱਛੇ ਇੱਕ ਨਾ ਤਕੋਨਾ ਜਿਹਾ ਬਣ ਜਾਂਦਾ ਗਾ, ਜਾਂ ਤੁਸੀਂ ਜਿਵੇਂ ਕਹਿ ਲਓ ਵੀ ਪਿੱਛੇ ਬੁਲਬੁਲਾ ਜਿਹਾ ਬਣ ਜਾਂਦਾ, ਉਹ ਕੱਪੜਾ ਆਪਾਂ ਨੂੰ ਬੁਰਾ ਲੱਗਦਾ ਗਾ ਜਿਹੜਾ ਪਿੱਛੇ ਇਕੱਠਾ ਹੋ ਜਾਂਦਾ। ਉਹਦੇ ਲਈ ਆਪਾਂ ਪੌਂਚੇ ਦੀ ਸਿਲਾਈ ਐਦਾਂ ਲਾ ਲੈਂਦੇ ਆ, ਜਿੰਨੇ ਆਪਣਾ ਪੌਂਚਾ ਗਾ ਇਹ ਆਪਾਂ ਇਸ ਤਰ੍ਹਾਂ ਸਿਲਾਈ ਲਾ ਲੈਂਦੇ ਆ। ਦੇਖੋ ਜੀ, ਆਪਾਂ ਸਿਲਾਈ ਇਸ ਤਰ੍ਹਾਂ ਨਹੀਂ ਲਾਉਣੀ ਹੈਗੀ, ਆਪਾਂ ਹਮੇਸ਼ਾ ਸਿਲਾਈ ਨਾਪ ਕੇ ਲਾਉਣੀ ਆ। ਦੇਖੋ, ਸਿਲਾਈ ਲਾਉਣ ਤੋਂ ਪਹਿਲਾਂ ਜਿਹੜੀ ਆਪਣੀ ਪੱਲੇ ਵਾਲੀ ਆ ਸਿਲਾਈ ਆ, ਪਹਿਲਾਂ ਤਾਂ ਆਪਾਂ ਇਹਨੂੰ ਬਰਾਬਰ ਰੱਖਣਾਗਾ, ਇਹਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ। ਤੁਹਾਡਾ ਆਹ ਵਾਲਾ ਕੱਪੜਾ ਇੱਧਰ ਚਾਹੇ ਵਧੇ ਚਾਹੇ ਘਟੇ। ਹੁਣ ਆਪਾਂ ਦੇਖੋ ਜਿੰਨਾ ਆਪਣਾ ਪੌਂਚਾ ਗਾ, ਦੇਖੋ ਇਹਨਾਂ ਦਾ ਪੌਂਚਾ ਰੱਖਣਾ ਆਪਾਂ ਸੱਤ ਇੰਚ, ਸੱਤ ਇੰਚ ਤੇ ਨਿਸ਼ਾਨ ਲਾ ਲਿਆ। ਸੱਤ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਸਿੱਧੀ ਲਾਈਨ ਮਾਰ ਲੈਣੀ ਆ ਇਸ ਤਰ੍ਹਾਂ। ਉਸ ਤੋਂ ਬਾਅਦ ਇੱਕ ਇੰਚ ਤੇ ਨਿਸ਼ਾਨ ਲਾਉਣਾ ਆਪਾਂ ਜੀ ਇੱਥੇ। ਆਹ ਦੇਖੋ, ਇੰਨਾ ਫਰਕ ਆ ਜਿਹੜਾ ਆਪਾਂ ਸਿੱਧੀ ਸਿਲਾਈ ਲਾਉਣੇ ਆ। ਆਹ ਜਿਹੜਾ ਆ ਹਿੱਸਾ ਹੁੰਦਾਗਾ, ਫਿਰ ਇਹਦਾ ਨਾ ਪਿੱਛੇ ਇੱਕ ਕੋਨ ਜੀ ਤਕੋਨਾ ਜਿਹਾ ਕੱਪੜਾ ਇਕੱਠਾ ਹੋ ਜਾਂਦਾਗਾ। ਹੁਣ ਆਪਾਂ ਇਹਨੂੰ ਨਾ ਤੁਸੀਂ ਦੇਖੋ, ਜਿੱਦਾਂ ਆਪਾਂ ਇੱਕ ਲਾ ਲਿਆ, ਇਹ ਇਸ ਤਰ੍ਹਾਂ ਮਿਲਾਉਣਾਗਾ, ਇੱਥੇ ਤੱਕ ਲਾ ਲਓ ਦਸ ਗਿਆਰਾਂ ਇੰਚ ਤੱਕ। ਇੱਧਰ ਆਪਣਾ ਕਿੰਨਾ ਵੀ ਕੱਪੜਾ ਰਹਿੰਦਾ ਉਹਦੀ ਆਪਾਂ ਨੂੰ ਕੋਈ ਉਹ ਨਹੀਂ ਵੀ ਆਪਣਾ ਜ਼ਿਆਦਾ ਕੱਪੜਾ ਖਰਾਬ ਹੋ ਗਿਆ, ਉਹਦੀ ਆਪਾਂ ਕਟਿੰਗ ਕਰ ਦੇਣੀ ਆ। ਆ ਲਓ ਜੀ, ਹੁਣ ਇਸ ਤੋਂ ਬਾਅਦ ਜਿਹੜਾ ਆਹ ਵਾਲਾ ਕੱਪੜਾ ਆਪਾਂ ਐਂਡ ਤੇ ਲਿਜਾ ਕੇ ਇਸ ਤਰ੍ਹਾਂ ਤੇਰਾਂ ਚੌਦਾਂ ਇੰਚ ਤੱਕ ਦੇਖੋ ਜਾ ਕੇ ਇਹਨੇ ਨਾਲ ਇਦਾਂ ਰਲ ਜਾਣਾਗਾ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ ਵੀ ਸਿਲਾਈ ਕਿੱਦਾਂ ਲਾਉਣੀ ਆ। ਦੇਖੋ ਜੀ, ਪੌਂਚੇ ਦੀ ਸਿਲਾਈ ਆਪਾਂ ਇਧਰੋਂ ਸ਼ੁਰੂ ਕਰਨੀ ਆ, ਇੱਥੋਂ ਨਹੀਂ ਸ਼ੁਰੂ ਕਰਨੀ। ਇਸ ਤਰ੍ਹਾਂ ਇੱਥੋਂ ਆਪਾਂ ਸਿਲਾਈ ਤਿੰਨ ਚਾਰ ਵਾਰੀ ਡਬਲ ਕਰ ਲੈਣੀ ਆ ਇਸ ਤਰ੍ਹਾਂ ਜੀ, ਤਿੰਨ ਚਾਰ ਵਾਰੀ ਕਰਨੀ ਆ ਆਪਾਂ ਡਬਲ। ਆਪਾਂ ਨਾ ਆਪਣੇ ਹੱਥ ਦੇ ਨਾਲ ਕੱਪੜੇ ਦੀ ਪਕੜ ਮਜ਼ਬੂਤ ਰੱਖਣੀ ਆ ਤਾਂ ਕਿ ਆਪਣੀ ਨਾ ਪੌਂਚੇ ਵਾਲੀ ਸਿਲਾਈ ਬਿਲਕੁਲ ਵੀ ਇੱਧਰ ਉੱਧਰ ਨਾ ਹੋਵੇ। ਆ ਦੇਖੋ ਜੀ, ਇਸ ਤਰ੍ਹਾਂ ਫਿਰ ਨਾ ਜਦੋਂ ਆਪਾਂ ਖਿੱਚਦੇ ਆਂ, ਦੇਖੋ ਇਸ ਤਰ੍ਹਾਂ ਜਦੋਂ ਆਪਾਂ ਪੌਂਚੇ ਦੀ ਸਿਲਾਈ ਲੱਗਣ ਤੋਂ ਬਾਅਦ ਖਿੱਚਦੇ ਆਂ, ਦੇਖੋ ਇਹ ਬਿਲਕੁਲ ਤਿਰਸੀ ਹੈਗੀ, ਕੋਈ ਇਹ ਵਿੱਚ ਨੂੰ ਡੂੰਘ ਨਹੀਂ ਪੈਂਦੀ ਹੈਗੀ, ਕੋਈ ਐਦਾਂ ਆਲੇ ਦੁਆਲੇ ਬੁਲਬੁਲਾ ਨਹੀਂ, ਮਤਲਬ ਬਾਹਰ ਨੂੰ ਕੱਪੜਾ ਨਹੀਂ ਆ ਰਿਹਾ। ਇਸ ਤਰ੍ਹਾਂ ਪੌਂਚੇ ਦੀ ਸਿਲਾਈ ਲਗਾਉਣ ਦੇ ਨਾਲ ਜਿਹੜੀ ਆਪਣੀ ਪੌਂਚੇ ਦੀ ਸਿਲਾਈ ਆ ਉਹ ਬਿਲਕੁਲ ਸਹੀ ਲੱਗਦੀ ਆ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Thank you ਜੀ।